ਆਪਾਂ ਵੀ ਮੰਗਿਆ ਕਰੀਏ, ਮਹਾਰਾਜ ਇਦਾਂ ਦੀ ਮੱਤ ਦੇ ਦਿਓ ਵੀ ਤੁਹਾਡੇ ਕੋਲ ਆ ਕੇ ਬੈਠੀਏ, ਸਾਡਾ ਦਿਲ ਕਰੇ ਵੀ ਤੁਹਾਨੂੰ ਯਾਦ ਕਰੀਏ। ਐਸੀ ਮੱਤ ਦੀਜੇ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਈ, ਤੈਨੂੰ ਸਦਾ ਹੀ ਯਾਦ ਕਰੀਏ, ਇਦਾਂ ਦੀ ਮੱਤ ਦੇ ਦੇ। ਤੇ ਹੁਣ ਜਿਹੜਾ ਇਦਾਂ ਦੀ ਬੇਨਤੀ ਕਰਦਾ ਹੀ ਨਹੀਂ ਤੇ ਫਿਰ ਉਹ ਉਲਝਿਆ ਲੈ ਰਹੇਗਾ ਆਪਣੀ ਮੱਤ ਦੇ ਮੁਤਾਬਕ ਆਪਣੇ ਕੰਮਾਂ ਵਿੱਚ, ਉਹ ਆਪਣੀ ਜ਼ਿੰਦਗੀ ਦੇ ਵਿੱਚ ਉਲਝਿਆ ਰਹੇਗਾ। ਉਹਨੇ ਕਦੀ ਬੇਨਤੀ ਤੇ ਕੀਤੀ ਨਹੀਂ, ਇੱਛਾ ਤੇ ਰੱਖੀ ਨਹੀਂ ਵੀ ਮੈਨੂੰ ਮੱਤ ਦੇ। ਉਹ ਕਹਿੰਦਾ ਪਹਿਲਾਂ ਹੀ ਕਹਿੰਦਾ ਮੈਂ ਤਾਂ ਪਹਿਲਾਂ ਹੀ ਭਰਿਆ ਹੋਇਆ, ਮੇਰੀ ਤੇ ਪਹਿਲਾਂ ਹੀ ਅਕਲ ਬਹੁਤ ਜ਼ਿਆਦਾ ਆ ਗਈ ਮੈਨੂੰ। ਜਿਹਨੂੰ ਪਹਿਲਾਂ ਹੀ ਅਕਲ ਜ਼ਿਆਦੀ ਹੈ ਉਹਨੇ ਮਾਲਕ ਕੋਲੋਂ ਕੀ ਲੈਣੀ? ਉਹ ਕਹਿੰਦਾ ਫਿਰ ਵਰਤ ਆਪਣੀ ਅਕਲ। ਜਿਹੜਾ ਕਹਿੰਦਾ ਵੀ ਮੇਰੇ ਕੋਲ ਕੋਈ ਮਾਲਕ ਮਾਲਕ ਜੀ ਮੱਤ ਨਹੀਂ, ਅਕਲ ਨਹੀਂ ਮੈਨੂੰ, ਮੈਂ ਮਤਹੀਨ ਹਾਂ, ਤੇ ਮਹਾਰਾਜ ਜੀ ਕਹਿੰਦੇ ਫਿਰ ਜਿਹੜੀ ਚੀਜ਼ ਤੇਰੇ ਕੋਲ ਨਹੀਂ ਉਹ ਲੈ ਜਾ। ਜਿਹੜੀ ਚੀਜ਼ ਨਹੀਂ ਹੈ ਉਹੀ ਮਿਲੇਗੀ, ਜਿਹੜੀ ਸਾਡੇ ਕੋਲ ਪਹਿਲਾਂ ਹੀ ਹੋਊਗੀ ਉਹਨੇ ਦੇਣੀ ਹੈ। ਜੇ ਅਸੀਂ ਕਹਾਂਗੇ ਪਹਿਲਾਂ ਹੀ ਅਕਲ ਬੜੀ ਹੈ ਤੇ ਫਿਰ ਆਪਾਂ ਆਪਣੀ ਅਕਲ ਦੇ ਨਾਲ ਸੰਸਾਰ ਦੇ ਵਿੱਚ ਜੀਵਨ ਬਤੀਤ ਕਰੀਏ, ਫਿਰ ਮਾਲਕ ਨੂੰ ਅਕਲ ਦੇਣ ਦੀ ਜ਼ਰੂਰਤ ਕੀ ਹੈ? ਨਹੀਂ, ਅਸੀਂ ਮਤਹੀਨ ਹਾਂ, ਅਸੀਂ ਸਿਆਣੇ ਨਹੀਂ, ਅਸੀਂ ਨਿਆਣੇ ਹਾਂ। ਹਮ ਮੂਰਖ ਮੁਗਧ ਇਆਣ। ਮਹਾਰਾਜ ਨੇ ਲਿਖਿਆ ਹਮ ਮੂਰਖ ਮੁਗਧ ਇਆਣ, ਅਸੀਂ ਪਾਗਲ ਸ਼ਦਾਈ ਤੇ ਨਿਆਣ ਮਤ ਵਾਲੇ ਹਾਂ। ਹਮ ਮੂਰਖ ਮੁਗਧ ਇਆਣ ਪਿਤਾ ਸਮਝਾਵੇਂਗੇ। ਕਿਹੜਾ ਪਿਤਾ? ਮਾਲਕ। ਸਾਨੂੰ ਮੂਰਖ ਨੂੰ ਸਾਡਾ ਪਿਓ ਸਮਝਾਵੇਗਾ। ਹੋਰ ਪੰਕਤੀ ਪੜ੍ਹ ਲੈਂਦੇ ਆ ਜਿਹੜੇ ਕਹਿੰਦੇ ਆਪਾਂ ਸਿਆਣੇ ਹਾਂ। ਹਮ ਮੂਰਖ ਮੁਗਧ ਸਰਨਾਗਤੀ ਮਿਲ ਗੋਬਿੰਦ ਰੰਗਾ ਰਾਮ ਰਾਜੇ। ਹੋਰ ਪੰਕਤੀ ਪੜ੍ਹ ਲੈਂਦੇ ਆ, ਕਿਸੇ ਨੂੰ ਕੋਈ ਸ਼ੱਕ ਹੋਵੇ। ਮੈਂ ਮੂਰਖ ਕੀ ਕੇਤਕ ਬਾਤ ਹੈ ਕੋਟ ਅਪਰਾਧੀ ਤਰਿਆ ਰੇ।